ਪ੍ਰਧਾਨ ਮੰਤਰੀ ਦੁਆਰਾ ਨੋਟਬੰਦੀ ਤੇ ਲਾਏ ਫੈਸਲੇ ਕਾਰਨ ਜਿੱਥੇ ਆਮ ਲੋਕਾਂ ਨੂੰ ਬੈਂਕਾਂ ਵਿੱਚ ਨੋਟ ਬਦਲਣ ਲਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਹੁਣ ATM ਰਾਹੀਂ ਪੈਸੇ ਕਢਵਾਉਣ ਲਈ ਭਾਰੀ ਮੁਸ਼ੱਕਤ ਕਰਨੀ ਪੈ ਰਹੀ ਹੈ। ਬੈਂਕ ਅਧਿਕਾਰੀਆਂ ਵੱਲੋਂ ATM ਵਿੱਚ ਸਮੇਂ ਸਿਰ ਪੈਸੇ ਨਾ ਪਾਉਣ ਕਾਰਨ ਅਤੇ ATM ਦਿਨ ਦੀ ਬਜਾਏ ਰਾਤ ਨੂੰ ਖੁੱਲ੍ਹਣ ਕਾਰਨ ਪਬਲਿਕ ਵਿੱਚ ਮੋਦੀ ਸਰਕਾਰ ਖਿਲਾਫ ਭਾਰੀ ਰੋਸ ਪਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਮਹਾਨਗਰ ਲੁਧਿਆਣਾ ਵਿੱਚ ਲਗਭਗ ਅੱਧੇ ਤੋਂ ਜ਼ਿਆਦਾ ATM ਬੰਦ ਨਜ਼ਰ ਆਉਂਦੇ ਹਨ। ਜੇ ਕੋਈ ਖੁੱਲ੍ਹਦਾ ਵੀ ਹੈ ਤਾਂ ਉਹ ਰਾਤ ਨੂੰ 7 ਵਜੇ ਤੋਂ ਬਾਅਦ ਖੁੱਲ੍ਹਦਾ ਹੈ, ਜਿਸ ਕਾਰਨ ਲੋਕ ਲੰਬੀਆਂ-ਲੰਬੀਆਂ ਲਾਈਨਾਂ ਵਿੱਚ ਖੜ੍ਹੇ ਹੋ ਕੇ ਮੋਦੀ ਦੇ ਇਸ ਫੈਸਲੇ ਨੂੰ ਕੋਸਦੇ ਨਜ਼ਰ ਆ ਰਹੇ ਹਨ। ਸੁਭਾਸ਼ ਨਗਰ ਇਲਾਕੇ ਵਿੱਚ ਬਣੇ ATM ਦੀ ਲੰਬੀ ਲਾਈਨ ਵਿੱਚ ਲੱਗੇ ਲੋਕਾਂ ਦਾ ਕੀ ਕਹਿਣਾ ਹੈ, ਇਹ ਤੁਸੀਂ ਆਪ ਹੀ ਸੁਣ ਲਵੋ।
ਕੌਰ ਬੋਲ ਰਹੀ ਹਾਂ। ਕੱਲ੍ਹ ਮੈਂ ਪੰਜਾਬ ਨੈਸ਼ਨਲ ਬੈਂਕ 3 ਵਜੇ ਲੱਗ ਗਈ ਲਾਈਨ ਦੇ ਵਿੱਚ, ਬਟ ਕੋਈ ਵੀ ਮੇਰਾ ਕੰਮ ਨਹੀਂ ਬਣਿਆ। ਇੱਕ ਉੱਪਰੋਂ ਦੀ ਮੇਰੀ ਬਾਂਹ ਵੀ ਫ੍ਰੈਕਚਰ ਹੋ ਗਈ ਹੈ। ਧੱਕਾ ਧੁੱਕੇ ਖਾ ਕੇ, ਸ਼ੋਲ ਗਵਾ ਕੇ ਅਸੀਂ ਘਰੇ ਆ ਗਏ। ਬੈਂਕ ਵਾਲੇ ਸਿਰਫ ਉਹ ਕੰਮ ਕਰਦੇ ਨੇ ਜਿਹੜੇ ਕਿ ਵੱਡੇ ਲੋਕ ਨੇ, ਬਾਹਰੋਂ ਫੋਨ ਕਰ ਦਿੰਦੇ, ਅਗਲੇ ਗਾਰਡ ਜਾ ਕੇ ਉਹਨਾਂ ਨੂੰ ਲੈ ਕੇ ਅੰਦਰ ਬਿਠਾ ਕੇ ਕੰਮ ਕਰਦੇ, ਬਟ ਸਾਡਾ ਕੋਈ ਕੰਮ ਨਹੀਂ ਕਰਦੇ। ਗਰੀਬ ਜਨਤਾ ਬਹੁਤ ਪਰੇਸ਼ਾਨ ਹੈ।
ਮੈਂ 2 ਵਜੇ ਤੋਂ ਦੂਜੇ ਬੈਂਕ 'ਚ ਲਾਈਨ 'ਚ ਖੜ੍ਹਾ ਰਿਹਾ ਸ਼ਾਮੀ 6 ਵਜੇ ਤੱਕ। ਮੁੜ ਕੇ ਹੁਣ ਇੱਥੇ ਪੈਸਾ ਕੈਸ਼ ਆਇਆ ਹੈ, ਹੁਣ ਇੱਥੇ ਖੜ੍ਹਾ ਵਾਂ ਤੇ ਅਜੇ ਕੋਈ ਉਮੀਦ ਨਹੀਂ ਹੈ ਵੀ ਮੈਨੂੰ ਕੈਸ਼ ਮਿਲੂਗਾ ਕਿ ਨਹੀਂ ਮਿਲੂਗਾ। ਅਸੀਂ ਬਹੁਤ ਪਰੇਸ਼ਾਨ ਆ। ਘਰੇ ਖਾਣ ਵਾਸਤੇ ਅਨਾਜ ਨਹੀਂ ਹੈਗਾ, ਦੁੱਧ ਨਹੀਂ ਹੈਗਾ, ਨਿਆਣੇ ਪਰੇਸ਼ਾਨ ਆ, ਦਵਾਈ ਲੈਣ ਵਾਸਤੇ ਪੈਸੇ ਨਹੀਂ ਹੈਗੇ। ਅਸੀਂ ਬਹੁਤ ਪਰੇਸ਼ਾਨ ਆ। ਇਹ ਸਿਸਟਮ ਚੇਂਜ ਕੀਤਾ ਜਾਵੇ। ਉਹ ਜੀ 50-50 ਆ। ਠੀਕ ਹੈ। ਉਹ ਹੈਲਪ ਵੀ ਕਰਦੇ ਆ ਤੇ ਜਿਹੜੇ ਦੂਜੇ ਸਾਈਡ ਤੋਂ ਜਿਹੜੇ ਜਾਂਦੇ ਆ ਕੰਮ, ਉਹ ਵੀ ਹੋ ਰਹੇ ਆ। ਇਹ ਸਿਸਟਮ ਚੇਂਜ ਹੋਣਾ ਚਾਹੀਦਾ। ਅਸੀਂ ਬਹੁਤ ਪਰੇਸ਼ਾਨ ਆ। ਮੋਦੀ ਸਰਕਾਰ ਨੂੰ ਮੈਸੇਜ ਤੇ ਹੈ ਵੀ ਇਹ ਚੀਜ਼ ਤੇ ਉਹਨਾਂ ਨੇ ਵਧੀਆ ਕੀਤੀ ਆ, ਪਰ ਇਹਦੇ ਵਾਸਤੇ ਪਹਿਲਾਂ ਉਹਨਾਂ ਨੂੰ ਤਿਆਰੀ ਕਰਨੀ ਚਾਹੀਦੀ ਸੀ।
ਉਧਰ ਦੂਜੇ ਪਾਸੇ ਲੋਕਾਂ ਦੀ ਪਰੇਸ਼ਾਨੀਆਂ ਤੋਂ ਜਾਣਬੁੱਝ ਕੇ ਅਣਜਾਣ ਬਣੇ ਬੈਂਕ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਪਬਲਿਕ ਨੂੰ ਕਿਸੇ ਕਿਸਮ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੋ ਰਹੀ ਹੈ।
ਮੈਂ ਲੋਕਾਂ ਦੇ ਡਿਸਪਲਿਨ ਤੋਂ ਬਹੁਤ ਖੁਸ਼ ਹਾਂ ਤੇ ਮੋਦੀ ਦੇ ਡਿਸੀਜਨ ਨਾਲ ਸਾਰੇ ਲੋਕ ਖੁਸ਼ ਨੇ। ATMਾਂ ਦੇ ਵਿੱਚ ਸਾਰੇ ਲਗਾਤਾਰ ਕੈਸ਼ ਚੱਲ ਰਿਹਾ ਹੈ, ਜਿਸ ਨਾਲ ਲੋਕਾਂ ਦੇ ਵਿੱਚ ਬਹੁਤ ਖੁਸ਼ੀ ਦੇਖੀ ਜਾ ਰਹੀ ਹੈ। ਕੋਈ ਪਰੇਸ਼ਾਨੀ ਨਹੀਂ ਹੈ ਸਰ, ਸਾਰੇ ਲੋਕ ਸਹੀ ਲਾਈਨਾਂ ਦੇ ਵਿੱਚ ਲੱਗ ਕੇ ਆਪਣਾ ਕੈਸ਼ ਕਢਾ ਰਹੇ ਨੇ। ਸਰ, ਸਾਡੇ ATM ਤੇ ਤਾਂ ਇੱਥੇ ਆ ਨਹੀਂ ਰਿਹਾ, ਜਿੱਥੇ ਸਾਡੇ ਗਾਰਡ ਨਹੀਂ ਹੈਗੇ ਉੱਥੇ ਯੂਜ਼ ਕਈ ਜਗ੍ਹਾ ਇੱਦਾਂ ਲੋਕੀ ਕਰ ਰਹੇ ਨੇ। ਫਿਰ ਵੀ ਸਾਡੀ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਹੈ ਹਰ ATM ਤੇ ਗਾਰਡ ਦਿੱਤਾ ਜਾਵੇ।
ਫਿਲਹਾਲ ਨੋਟਬੰਦੀ ਦੇ ਫੈਸਲੇ ਕਾਰਨ ਮਿਡਲ ਵਰਗ ਦੇ ਲੋਕ ਨਾਖੁਸ਼ ਹੀ ਨਜ਼ਰ ਆ ਰਹੇ ਹਨ ਅਤੇ ਲਾਈਨ ਵਿੱਚ ਖੜ੍ਹੇ ਹੋ ਕੇ ਮੋਦੀ ਸਰਕਾਰ ਨੂੰ ਕੋਸ ਰਹੇ ਹਨ। ਲੁਧਿਆਣਾ ਤੋਂ ਸਰਬਜੀਤ ਮਹਿਰਾ ਦੇ ਨਾਲ ਜਸਬੀਰ ਜੱਸੀ, ਫਾਸਟ ਨਿਊਜ਼ ਇੰਡੀਆ।